ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਮੱਝ ਆ ਜੀ, ਮਗਰ ਕੱਟੀ ਆ ਬਹੁਤ ਸੋਹਣੀ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਭਰਾ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਸਤਨਾਮ ਸਿੰਘ ਜੀ।
ਪਿੰਡ?
ਪਿੰਡ ਦੀਪਗੜ੍ਹ ਵੀਰੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਦੀ ਜਾਣਕਾਰੀ ਵੀਰੇ, ਇਹ ਗੱਭਣ 5.5 ਮਹੀਨੇ ਦੀ ਹੈ।
ਹਾਂਜੀ।
6 ਲੀਟਰ ਦੁੱਧ ਹੈਗਾ ਤੇ ਕੱਟੀ ਮਗਰ ਆ ਵੀਰੇ।
ਹਾਂਜੀ। ਠੀਕ ਹੈ ਜੀ। 6 ਲੀਟਰ ਦੁੱਧ ਆ ਜੀ।
6 ਲੀਟਰ ਹੈ ਵੀ, ਪੂਰਾ ਤਿਆਰ ਹੈ ਜੀ।
ਲੋ ਭਰਾ ਪੇਸ।
ਦੋ ਟਾਈਮ ਚੋ ਸਕਦੇ ਆ।
ਰੇਟ ਬਾਈ ਯਾਰ 100 ਰੁਪਏ ਛੋੜ ਹੀ ਕਰੀ, ਰੇਟ ਜਮਾ ਸਹੀ ਦੱਸ ਦੇ ਆਪਣੀ ਵੀਡੀਓ ਤੇ।
ਨਾ 100 ਤੱਕ 1000 ਛੱਡ ਦਾਂਗੇ, 75 ਮੰਗਦੇ ਆ ਵੀਰੇ।
ਅੱਛਾ, 75 ਮੰਗਦੇ।
ਹਾਂ, ਬਾਕੀ ਕਰ ਦਾਂਗੇ ਮੌਕੇ ਤੇ ਮਾੜੀ।
75,000 ਦੋਗੇ?
75 ਦੀ ਦੇ ਦਾਂਗੇ। ਹਾਂ, ਮਾੜੀ ਵੀਡੀਓ ਦੇਖੀ।
ਹਾਂਜੀ।
ਇੱਧਰ ਮਾਰੀ ਹੋਈ ਕੱਟੀ ਨਾ ਮਨਾਤੀ ਯਾਰ।
ਅੱਛਾ ਜੀ।
ਹਾਂ, ਕੱਟੀ ਬਹੁਤ ਚੰਗੀ ਹੈ, ਮਨਾਤੀ ਉਹਨਾਂ ਨੇ।
ਕੱਟੀ ਬਹੁਤ ਸੋਹਣੀ ਭਰਾ। ਠੀਕ ਹੈ ਜੀ।
ਮਨਾ ਕੇ ਤੈਨੂੰ ਪਤਾ ਕਿੱਥੇ ਮਨਾਉਂਦੇ ਹੁੰਦੇ ਆ।
ਲਓ ਭਰਾ ਇਧਰੋਂ ਤੋਰ ਦੋ ਲੰਮੀ ਨੂੰ।
ਉਹ ਬੰਦੇ ਥੋੜੇ ਜਿਹੇ ਵਿਚਾਰੇ ਸੀਗੇ।
ਠੀਕ ਹੈ ਜੀ।
ਇੱਕ ਦੀ ਹੋਰ ਕਹਾਣੀ ਦੱਸਾਂਗੇ ਆਪਾਂ ਵੀਡੀਓ ਕੋਲੇ ਕਰਕੇ, ਤੁਹਾਨੂੰ ਸ਼ਾਇਦ ਨਹੀਂ ਪਤਾ ਲੱਗਿਆ।
ਹਾਂਜੀ, ਉਧਰ ਉਧਰ ਉਧਰ। ਹਾਂਜੀ।
ਅਸੀਂ ਇਹਦੇ ਬਾਰੇ ਮਾੜਾ ਜਿਹਾ ਹੈਗਾ, ਇਹਦੇ ਚ ਵਿਚਾਰੀ ਦੇ ਮਾਰਿਆ ਡੰਡਾ ਵੱਜਿਆ ਅੱਖ ਤੇ ਬਾਈ, ਉਹ ਦਿਖਾਵਾਂਗੇ ਜ਼ਰੂਰ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਫਿਰ ਇਹ ਨਾ ਅਗਲਾ ਕਹਿੰਦਾ ਯਾਰ ਸਾਨੂੰ ਏਡੀ ਦੂਰੋਂ ਆਇਆ ਬਈ ਦੱਸਿਆ ਨਹੀਂ ਹਨਾ।
ਲਓ ਭਰਾ ਤੋਕੜ ਹਾਂਜੀ ਹਾਂਜੀ ਹਾਂਜੀ।
ਉਹ ਨੁਕਸ ਕੋਈ ਨਹੀਂ, ਦੀਨਾ ਦਾ ਫੁੱਲ ਆ, ਮਾੜਾ ਜਿਹਾ ਕਿਸੇ ਨੇ ਅੱਖ ਤੇ ਡੰਡਾ ਮਾਰਤਾ ਜੀ।
ਠੀਕ ਹੈ ਜੀ। ਚੰਗੀ ਭਲੀ ਪਲੋਸੀ ਆ। ਤੇ
ਬਹੁਤ ਭਲੀ ਵੀ ਮੱਝ ਆ, ਮੱਝ ਦਾ ਰਿਕਾਰਡ ਬੜਾ ਚੰਗਾ ਵੀਰੇ।
ਤੋਕੜ ਕਿੰਨੇ ਟਾਈਮ ਦੀ ਦੱਸਿਆ ਜੀ?
5.5 ਮਹੀਨੇ ਦੀ ਗੱਭਣ ਚੈੱਕ ਪਾਸ ਹੈ।
ਆਪਣੀ ਚੈੱਕ ਕਰਾਈ ਵੀ ਆ।
ਹਾਂ, 6 ਲੀਟਰ ਦੁੱਧ ਹੈਗਾ।
ਹਾਂਜੀ।
ਜੇ ਕੋਈ ਵਧੀਆ ਨਹੀਂ ਸਾਂਭੂਗਾ ਦੁੱਧ ਵੀ ਹਜੇ ਦੇਊਗੀ 2 ਮਹੀਨੇ ਹੋਰ, 3 ਵੀ ਦੇ ਸਕਦੀ ਆ।
ਠੀਕ ਹੈ ਜੀ।
ਆਹ ਦੇਖੀ ਇੱਥੇ ਮਾਰੀ ਅੱਖ ਤੇ ਨਾ ਦੀਨਾ ਦਾ ਫੁੱਲ ਆਇਆ ਨਹੀਂ ਕੋਈ ਚੱਕਰ।
ਹਾਂਜੀ।
ਇਹ ਮਾੜਾ ਡੰਡਾ ਡੁੰਡਾ ਵੱਜਿਆ ਹੋਇਆ ਜਾਂ ਸੰਗਲ ਸੁੰਗਲ ਲਾ ਲਓ, ਐ ਮਾੜਾ ਜ਼ਖਮ ਜਾ ਹੋ ਕੇ ਠੇਸੀ ਠੀਕ ਹੋਈ ਵੀ ਆ।
ਠੀਕ ਹੈ ਜੀ। ਠੀਕ ਹੈ ਜੀ। ਉਹ ਪਰ ਬਾਹਲਾ ਸ਼ੋਅ ਨਹੀਂ ਕਰਦੀ।
ਹਾਂ, ਉਹ ਨਹੀਂ ਨਹੀਂ ਕੁਛ ਨਹੀਂ ਆਏ ਨਹੀਂ ਦੇਖਣ ਨੂੰ ਨਹੀਂ ਪਤਾ ਲੱਗਦਾ, ਆਪਾਂ ਦੱਸਣਾ ਜ਼ਰੂਰੀ ਹੈ।
ਹਾਂਜੀ, ਪਰ ਦੇਖ ਲਿਆ, ਦੇਖ ਲਿਆ।
ਅਗਲਾ ਇੱਥੇ ਆ ਗਿਆ ਨਾ ਫਿਰ ਸਾਨੂੰ ਉਹ ਕਹਿੰਦਾ ਬਈ ਸਹੀ ਗੱਲ ਨਹੀਂ ਦੱਸਦੇ ਤੁਸੀਂ।
ਠੀਕ ਹੈ ਜੀ। ਲਓ ਜੀ।
ਹੋਰ ਕਮੀ ਕੋਈ ਨਹੀਂ, ਆਏ ਥਾਪੀ ਤੇ ਹੀ ਮਿਲਦੀ ਆ। ਇਹ ਬਹਿ ਜਾਓ, ਥਾਪੀ ਮਾਰੋ, ਬਹਿ ਜਾਓ ਬਸ।
ਠੀਕ ਹੈ ਜੀ। ਭਰਾ ਚੰਗੀ ਭਲੀ ਪਲੋਸੀ ਆ।
ਹਾਂ, ਕੋਈ ਟੀਕਾ ਟੂਕਾ ਲਵਾਉਂਦੀ ਕੁਛ ਨਹੀਂ ਦਿੰਦੀ।
75,000 ਦੀ ਮੱਝ ਆ ਭਰਾ, ਤੋਕੜ ਗੱਭਣ। ਬਹੁਤ ਰੇਟ ਬਾਈ ਨੇ ਸਹੀ ਕੀਤਾ ਬਾਈ ਨੇ।
ਬਹੁਤ ਵੱਡੀ ਮੱਝ ਆ ਯਾਰ, ਐ ਛੋਟੀ ਨਹੀਂ।
ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ।
12-13 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ ਜੀ।
ਹਾਂ, ਨਾਰਮਲ ਸੇਵਾ ਤੋਂ ਆਈ ਆ।
Okay bye.